ਦੇਖੋ ਜੀ, ਇਹ ਬੇਸਿਕਲੀ ਵਾਟਰ ਰਿਸੋਰਸ ਡਿਪਾਰਟਮੈਂਟ ਹੈ ਪੰਜਾਬ ਦਾ, ਉਹਨਾਂ ਦੀ ਇਹ ਜਗ੍ਹਾ ਜਿਹੜੇ ਕਿ ਇਹ ਖਾਲੀ ਕਰਵਾਉਂਦੇ, ਇਹਨਾਂ ਨੇ ਡੀਸੀ ਸਾਹਿਬ ਤੋਂ ਆਰਡਰ ਲਿਆ। ਸੋ ਉਹਨਾਂ ਦੀ ਸਪੋਰਟ ਲਈ, ਉਹਨਾਂ ਦੀ ਸਿਕਿਉਰਿਟੀ ਲਈ ਆਪਾਂ ਇੱਥੇ ਪਹੁੰਚੇ ਆ। ਸੋ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਹੈ, ਵਾਟਰ ਵਾਟਰ ਰਿਸੋਰਸਸ, ਉਹ ਇਸ ਜਗ੍ਹਾ ਨੂੰ ਖਾਲੀ ਕਰਾ ਰਿਹਾ ਜੀ।
ਢਾਇਆ ਵੀ ਜਾ ਰਿਹਾ।
ਕਿਹਦੇ ਖਿਲਾਫ ਹੈ, ਕੀ ਬੰਦੇ ਦਾ ਨਾਂ, ਕਿੰਨੇ ਤੇ ਕੇਸ ਆ?
ਬੇਸਿਕਲੀ ਇਹ ਬੰਦੇ ਦਾ ਨਾਮ ਹੈਗਾ ਜੀ ਅ, ਰਾਜਨ ਕੁਮਾਰ ਲਾਡੀ, ਸਨ of Jarnail Chand ਔਰ ਵਿਲੇਜ ਦਾ ਡੀਡਾ ਸਾਂਸੀਆਂ ਜੀ।
ਕਿੰਨੇ ਪਰਚੇ ਦਰਜ ਦਿੱਤੇ?
ਕਿੰਨੇ ਮਾਮਲੇ ਸਰ ਦਰਜ ਹੋਏ ਨੇ?
ਇਹਦੇ ਖਿਲਾਫ ਇਹਦਾ ਕ੍ਰਿਮੀਨਲ ਹਿਸਟਰੀ ਵੀ ਹੈ, ਇਹਦੇ ਖਿਲਾਫ ਟੋਟਲ ਬਾਰਾਂ ਮੁਕੱਦਮੇ ਦਰਜ ਹੈ।
ਸਾਰੇ ਐਨਡੀਪੀਐਸ ਤੇ।
ਹੈ ਉਹ 'ਚ ਕੁਝ ਜਿਹੜੇ ਆ ਐਕਸਾਈਜ਼ ਐਕਟ ਦੇ ਆ ਔਰ ਬਾਕੀ ਜਿਹੜੇ ਐਨਡੀਪੀਐਸ ਐਕਟ ਦੇ। ਈਵਨ ਕਿ ਇਹਦੀ ਵਾਈਫ ਹੈ ਜਿਹੜੀ, ਉਹਦੇ ਵੀ ਕਰੀਬ ਪੰਜ ਐਨਡੀਪੀਐਸ ਐਕਟ ਦੇ ਅ, ਪਰਚੇ ਦਰਜ ਹੈ ਜੀ।
ਕਿੰਨੇ ਸਮੇਂ ਤੋਂ ਇਨਵੋਲਵਮੈਂਟ ਸੀ ਇਹਦੀ ਨਸ਼ੇ ਵਿੱਚ?
ਇਹਦੀ ਵਾਈਫ ਦਾ ਕੀ ਨਾਂ ਹੈ?
ਇਹ ਪਿਛਲੇ ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਇਹ ਅ, ਜਿਹੜੇ ਆ ਅ, ਸ਼ਰਾਬ, ਉਸ ਤੋਂ ਬਾਅਦ ਇਹਨਾਂ ਨੇ ਚਿੱਟਾ ਵਗੈਰਾ ਸ਼ੁਰੂ ਕੀਤਾ ਤੇ ਫਿਲਹਾਲ ਇਹ ਜੇਲ੍ਹ 'ਚ ਹੈ, ਅਜੇ ਵੀ ਜੇਲ੍ਹ 'ਚ ਹੈ। ਐਨਡੀਪੀਐਸ
ਦੋਨੋਂ ਮੀਆਂ ਬੀਬੀ ਜੇਲ੍ਹ ਚ ਨੇ?
ਪਤਨੀ ਵੀ?
ਨਹੀਂ, ਪਤਨੀ ਬਾਹਰ ਹੈ, ਉਹਦੀ ਰੀਸੈਂਟਲੀ ਜ਼ਮਾਨਤ ਹੋਈ ਹੈ ਪਿਛਲੇ ਮਹੀਨੇ, ਉਹ ਅਜੇ ਵੀ ਜੇਲ੍ਹ 'ਚ ਹੈ ਜੀ।
ਇਹਦੀ ਪਤਨੀ ਦਾ ਨਾਮ ਕੀ ਹੈ ਸਰ?
ਉਹਦਾ ਨਾਂ ਦੀਕਸ਼ਾ ਜੀ।
ਹੁਣ ਤੱਕ ਸਰ ਕਿੰਨੇ ਘਰ ਢਾਏ ਜਾ ਚੁੱਕੇ ਇਸ ਏਰੀਆ ਦੇ ਵਿੱਚ?
ਨਹੀਂ ਦੇਖੋ, ਢਾਏ ਘਰ ਢਾਣਾ ਤੇ ਆਪਾਂ ਤੇ ਸਿਰਫ ਐਜ਼ ਏ ਸਿਕਿਉਰਿਟੀ ਆਉਂਦੇ ਆ।
ਇਸੇ ਪਿੰਡ 'ਚ
ਇਹ ਵਾਟਰ ਰਿਸੋਰਸ ਜਿਹੜਾ ਡਿਪਾਰਟਮੈਂਟ ਉਹ ਐਕਸ਼ਨ ਕਰ ਰਿਹਾ, ਉਹ ਜਿੰਨਿਆਂ ਦੇ ਖਿਲਾਫ ਕਰੇਗਾ, ਜਦੋਂ ਫੋਰਸ ਡਿਮਾਂਡ ਕਰਦੇ ਆ ਫॉर the security, ਉਹ ਆਪਾਂ ਪ੍ਰੋਵਾਈਡ ਕਰ।
ਹੁਣ ਤੱਕ ਇਸ ਪਿੰਡ 'ਚ ਕਿੰਨੇ ਘੱਟ ਹੋ ਚੁੱਕਾ ਵਾਟਰ ਸੋਡ?
ਵਾਟਰ ਰਿਸੋਰਸ ਕਰੀਬ ਚਾਰ ਜਾਂ ਪੰਜ ਜਿਹੜਾ ਅ, ਜਗ੍ਹਾਵਾਂ ਹੈਗੀਆਂ ਜਿਹੜੀਆਂ ਉਹ ਖਾਲੀ ਕਰਾ ਚੁੱਕਾ।
ਸਭ ਨਸ਼ਾ ਤਸਕਰਾਂ ਘਰ ਹੀ ਇਲੀਗਲ ਕਬਜ਼ੇ ਕੀਤੇ ਸੀ।
ਪ੍ਰੋਬੇਬਲੀ ਸਾਰੇ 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 ਨਸ਼ੇ ਤਸਕਰ ਵਾਲਿਆਂ ਨੇ।